ਸਰ ਮੈਂ ਮਕੇਰੀਆਂ ਤੋਂ ਅੰਮ੍ਰਿਤਸਰ ਨੂੰ ਗਿਆ ਸੀ 에어ਪੋਰਟ ਧੁੰਦ ਬਹੁਤ ਜ਼ਿਆਦੀ ਆ ਤਾਂ ਦਿੱਕਤ ਤਾਂ ਹੈ ਹੀ ਹੈ ਜੀ ਵਿਜ਼ਿਬਿਲਿਟੀ ਕਿਹਨੇ ਚੱਲਦੀ ਹੈ ਵਿਜ਼ਿਬਿਲਿਟੀ ਮੰਨ ਲਓ ਕਿ ਬਹੁਤ ਲੱਗੇ ਨਹੀਂ ਦਿਖ ਰਿਹਾ ਹੈਗਾ ਜਿਆਦਾ ਜਦੋਂ ਹੁੰਦਾ ਦਿਨ ਚੜ ਗਿਆਗਾ ਹੁੰਦਾ ਚਲੋ ਪਤਾ ਲੱਗ ਰਿਹਾ ਥੋੜਾ ਜਿਹਾ ਨਾ ਤੇ ਜਦੋਂ 3 ਵਜੇ ਹੈਗਾ ਉਹ ਲੈ ਤਾਂ ਇੱਥੋਂ ਇੱਥੇ ਤੱਕ ਵੀ ਦੇਖਾਈ ਹਾਂਜੀ ਹਾਂਜੀ ਠੀਕ ਹੈ ਜੀ ਫੋਗ ਲਾਈਟਾਂ ਜਗਾ ਕੇ ਜਾਣ ਲੈਟਾਂ ਫੁੱਲ ਲੋ ਬੀਮ ਤੇ ਚਲਦੀ ਵੀ ਗੱਡੀ ਲੈਟਾਂ ਜਗਾ ਕੇ ਚਾਰੇ ਇੰਡੀਕੇਟਰ ਜਗਾ ਕੇ ਜਾਓ ਕਿ ਜਿਹੜੇ ਦੂਰੋਂ ਪਿੱਛੋਂ ਵੀ ਗੱਡੀ ਆਂਦੀ ਵੀ ਉਹਨੂੰ ਵੀ ਪਤਾ ਲੱਗੇ ਕਿ ਲੈਟਾਂ ਅਮਲ ਕੀ ਗੱਡੀ ਜਾ ਰ ਆਪਣੀ ਸੇਫਟੀ ਦਾ ਆਰਾਮ ਨਾ ਜਾਇਆ ਜਾਏ ਕਾਲੀ ਲੰਗਤ ਜੇਤੋਂ ਦੇ ਵਿੱਚ ਸਰ ਜਿਆਦਾ ਸਾਰਾ ਜਿਹੜੀ ਚਿੱਟੀ ਲੈਣ ਵਗੀ ਹੈ ਨਾ ਮੇਰੇ ਸਾਰਾ ਇਹਦੇ ਲੈਣ ਦੇ ਸਾਰ ਤੇ ਗੱਡੀ ਚੱਲਦੀ ਆ ਗੁਰਦਾਸਪੁਰ ਤੋਂ ਮਕੇਰੀਆਂ 23 ਕਿਲੋਮੀਟਰ ਹੈ ਇੱਕ ਕੋਈ 20 ਮਿੰਟ ਲੱਗਦੇ ਸਾਰੇ ਆਉਣ ਨੂੰ ਅੱਜ ਮੈਨੂੰ ਸਵੇਰੇ ਘੱਟੋ ਘੱਟ 1 ਘੰਟਾ ਲੱਗਾ ਕਿਉਂਕਿ ਉਸ ਰੋਡ ਤੇ ਪਤਾ ਨਹੀਂ ਲੱਗਦਾ ਪਿਆਏਗਾ ਕਿ ਰੋਡ ਕਿੱਧਰ ਨੂੰ ਹੈ ਕਾਲਾ ਰੋਡ ਨਵਾ ਬੜਿਆਂ ਹੇ ਤੱਕ ਉੱਥੇ ਲੈਣ ਹੀ ਨਹੀਂ ਕੋਈ ਵੀ ਸਿਰਫ ਐਕਚੁਅਲੀ ਵਾਪਸ ਨਹੀਂ ਜਾਣਾ ਸਰ ਜੇ ਚਿੱਟੀ ਲੈਣ ਨਾ ਹੋਊਗਾ ਹਾਸਾ ਤਾਂ ਵਾਪਸ ਨਹੀਂ ਵਾਪਸਣਾ ਹਾਂਜੀ ਜਰ ਮੈਂ ਜਾਪੋਲ ਵਿੰਡ ਤੋਂ ਆ ਰਿਹਾ ਇਥੋਂ 5 ਕਿਲੋਮੀਟਰ ਦੀ ਦੂਰੀ ਤੇ ਆ ਮੈਂ ਦੇਖਿਆ ਕਿ ਅੱਜ ਧੁੰਦ ਬਹੁਤ ਜ਼ਿਆਦਾ ਪਈ ਹੈ ਪਿਛਲੇ 2-3 ਦਿਨ ਤੋਂ ਜਿਹੜੀ ਸ਼ੁਰੂ ਹੋਈ ਹੈ ਵਿਜ਼ਿਬਿਲਟੀ ਜਿਹੜੀ ਬਹੁਤ ਘੱਟ ਆ 10 ਮੀਟਰ ਤੱਕ ਵੀ ਆਪਾਂ ਦੇਖ ਰਹੇ ਹਾਂ ਕਿ ਵਿਅਕਤੀ ਨਹੀਂ ਲੱਭ ਰਹੇ ਇੱਥੇ ਤੇ ਮੈਂ ਆਮ ਲੋਕਾਂ ਨੂੰ ਇਹ ਹੀ ਸਲਾਹ ਦੇਣਾ ਚਾਹਾਂਗਾ ਕਿ ਜਿਹੜੀ ਸੜਕ ਤੇ ਵਾਈਟ ਪੱਟੀ ਬਣੀ ਹੋਈ ਹੈ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ ਔਰ ਜਿਹੜੀ ਆਪਣੀ ਗੱਡੀ ਦੇ ਫੋਗ ਲੈਂਪਸ ਨੇ ਜਾਂ ਪਾਰਕਿੰਗ ਲਾਈਟਸ ਨੇ ਇਹਨਾਂ ਨੂੰ ਚਲਾਇਆ ਜਾਵੇ ਤਾਂ ਜੋ ਜਿਹੜੇ ਦੂਜੇ ਵਾਹਨ ਆ ਰਹੇ ਨੇ ਉਹਨਾਂ ਨੂੰ ਆਸਾਨੀ ਨਾਲ ਤੁਹਾਡ ਮੈਂ ਹੋਰ ਇਹ اپیل ਕਰਨਾ ਚਾਹਾਂਗਾ ਕਿ ਜੇ ਬਹੁਤ ਜ਼ਿਆਦਾ ਜ਼ਰੂਰੀ ਘਰੋਂ ਕੰਮ ਹੈਗਾ ਬਾਹਰ ਤਾਂ ਹੀ ਨਿਕਲਾ ਜਾਵੇ ਨਹੀਂ ਤਾਂ ਘਰੇ ਹੀ ਮਤਲਬ ਰਹਾ ਜਾਵੇ ਮਤਲਬ ਮੇਰੇ ਵੱਲੋਂ ਸਲਾਹ ਹੈ ਸਿਹਤ ਦਾ ਧਿਆਨ ਮਤਲਬ ਜਿਹੜੀ ਆਊਟ ਡੋਰ ਐਕਸਰਸਾਈਜ਼ ਆ ਉਹਨਾਂ ਨੂੰ ਬਿਲਕੁਲ ਬੰਦ ਕਰ ਦੇਣਾ ਚਾਹੀਦਾ ਹੈ ਇਨਡੋਰ ਐਕਸਰਸਾਈਜ਼ ਕਰਨੀ ਚਾਹੀਦੀ ਹੈ ਔਰ ਪੋਲੂਸ਼ਨ ਜ਼ਿਆਦਾ ਹੋਣ ਕਰਕੇ ਆਪਣੇ ਬੱਚਿਆਂ ਨੂੰ ਤੇ ਜਿਹੜੇ ਬਜ਼ੁਰਗ ਵਿਅਕਤੀ ਨੇ ਉਹਨਾਂ ਨੂੰ ਘਰੇ ਵਿੱਚ ਘਰ ਵਿੱਚ ਹੀ ਰੱਖਣਾ ਚਾਹੀਦਾ ਇਸ ਵਕਤ ਵਿਜ਼ਿਬਿਲਟੀ ਜਿਹੜੀ ਆ ਮੈਂ ਪਿੱਛੇ ਦੇਖਿਆ 15 ਤੋਂ 20 ਮੀਟਰ ਦੀ ਵਿਜ਼ਿਬਿਲਟੀ ਸੀ ਤੇ ਕਿਤੇ ਕਿਤੇ ਜਿੱਥੇ ਫਸਲਾਂ ਦੇ ਪਾਣੀ ਲੱਗਾ ਹੋਇਆ ਉੱਥੇ ਵਿਜ਼ਿਬਿਲਟੀ ਬਹੁਤ ਘੱਟ ਹੈ। ਪਠਾਨਕੋਟ ਤੋਂ ਅੰਮ੍ਰਿਤਸਰ ਰੋਡ ਆ। ਕਿੰਨੇ ਲੋਕ ਅੰਮ੍ਰਿਤਸਰ ਤੋਂ ਰਾਹ ਹੀ ਜਾ ਰਹੇ ਨੇ। ਉਹਨਾਂ ਨੇ ਆਪਾਂ ਕਿਹੋ ਰੋਕ ਕੇ ਗੱਡੀ ਦੱਸ ਰਹੇ ਆ ਕਿ ਆਪਣੀ ਫੋਗ ਲਾਈਟ ਚ ਗੋ ਇੰਡੀਗੇਟਰ ਚਾਰਜ ਗੋ ਤਾਂ ਕਿ ਕੋਈ ਹਾਦਸਾ ਨਾ ਹੋਵੇ। ਹੁਣ ਇਹਨਾਂ ਅਨੁਸਾਰਾ ਕੀ ਆ ਕਿ ਚਿੱਟੀ ਜਿਹੀ ਪੱਟੀ ਸੜਕ ਤੇ ਲੱਗੀ ਹੋਈ ਆ ਇਹ ਸਾਰੇ ਨਾਲ ਅਸੀਂ ਡਰਾਈਵ ਚੱਲਦੇ ਪਏ ਨੇ। ਵੇਖੋ ਜੀ ਜਦੋਂ ਮੈਂ ਸਵੇਰੇ ਡਿਊਟੀ ਤੇ ਆਇਆ ਸੀ ਉਦੋਂ ਤੇ ਮਤਲਬ 100 ਗਜ ਤੱਕ ਦਿਖਾਈ ਦੇ ਰਿਹਾ ਹੈ ਬੰਦਾ ਇਹ ਤੋਂ ਜ਼ਿਆਦਾ ਨਹੀਂ ਹੁਣ ਠੀਕ ਆ ਥੋੜਾ ਲੱਭਿਆ ਉਹਨਾਂ ਨੂੰ ਕਹਿ ਰਹੇ ਆ ਜਿ ਉਹਨਾਂ ਨੂੰ ਸਮਝਾ ਰਹੇ ਆ ਕਿ ਤੁਹਾਡੇ ਡੇਡ ਟਰੈਕਟਰਾਂ ਦੇ ਪਿੱਛੇ ਫਿਲਟਰ ਨਹੀਂ ਲੱਗੇ